ਜੋ ਪ੍ਰਾਨੀ ਨਿਸ ਦਿਨ ਭਜੇ, ਰੂਪ ਰਾਮ ਤਿਹ ਜਾਣ।
ਜਿਹੜਾ ਪ੍ਰਾਣੀ ਰਾਤ ਨੇ ਵਾਹਿਗੁਰੂ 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 ਰਾਮ ਰਾਮ ਕਰਦਾ ਹੈ, ਮਹਾਰਾਜ ਉਹ ਕੀ ਹੈ? ਕਹਿੰਦੇ ਉਹਨੂੰ ਜਾਣ ਲਓ ਰੂਪ ਰਾਮ, ਉਹ ਰਾਮ ਦਾ ਹੀ ਰੂਪ ਹੈ ਭਾਈ।
ਹਰ ਜਨ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ।
ਹਰੀ ਦਾ ਜਨ ਜਿਹੜਾ ਹੈ, ਜਿਹੜਾ ਵਾਹਿਗੁਰੂ ਦਾ ਸਿਮਰਨ ਕਰਦਾ, ਉਹ ਹਰੀ ਵਿੱਚ ਤੇ ਹਰ ਦੇ ਵਿੱਚ ਕੋਈ ਫਰਕ ਨਹੀਂ। ਹਰ ਹਰ ਜਨ ਦੋ ਏਕ ਹੈ, ਬਿਨ ਵਿਚਾਰ ਕਛ ਨਾਹੀ। ਕਹਿੰਦੇ ਉਹ ਹਰੀ ਦੇ ਵਿੱਚ ਤੇ ਹਰੀ ਦੇ ਜਨਾਂ ਵਿੱਚ ਕੋਈ ਫਰਕ ਨਹੀਂ। ਹਰ ਜਨ ਹਰ ਅੰਤਰ ਨਹੀਂ,
ਨਾਨਕ ਸਾਚੀ ਮਾਨ।
ਇਹ ਸਾਡੀ ਗੱਲ ਸੱਚੀ ਹੈ। ਮਹਾਰਾਜ ਕਹਿੰਦੇ ਮੰਨਣਾ ਕਰ, ਗੁਰੂ ਕੇ ਝੂਠ ਨਹੀਂ ਬੋਲਦੇ। ਮਹਾਰਾਜ ਕਹਿੰਦੇ ਇਹ ਗੱਲ ਸੱਚੀ ਹੈ, ਇਹਨੂੰ ਮੰਨ ਲੈ, ਤੇ ਤੋਂ ਅਸੀਂ ਕੋਈ ਲੈਣਾ ਥੋੜੋ ਹੈ। ਗੁਰੂ ਕੇ ਤਾਂ ਦਿੰਦੇ ਹੈ। ਗੁਰੂ ਕਹਿੰਦੇ ਸਾਤੋਂ ਕੀ ਲੈਣਾ, ਕੀ ਦੇਵੀਏ ਅਸੀਂ ਕੀ ਦੇਵਾਂਗੇ, ਸਾਡੇ ਕੋਲ ਹੈ ਕੀ? ਤਾਂ ਸਭ ਕੁਝ ਦਿੱਤਾ ਤਾਂ ਉਹਨਾਂ ਦਾ। ਇਸ ਕਰਕੇ ਮਹਾਰਾਜ ਕਹਿੰਦੇ ਗੱਲ ਸੱਚੀ ਮੰਨ, ਉਹ ਅਸੀਂ ਉਗਾਹੀ ਨਹੀਂ ਦਿੰਦੇ ਬਈ ਤੂੰ ਸ਼ਰਾਬ ਦੀ ਬੋਤਲ ਦੇ ਦੇਂਗਾ ਤੇ ਝੂਠੀ ਗੱਲ ਦਾ ਕਹਿ ਦੂੰ ਮੈਂ, ਜਾਂ ਪੈਸੇ ਦੇ ਦੇਵੇਂਗਾ ਤਾਂ ਮੈਂ ਜੱਜ ਕੋਲ ਝੂਠ ਮਾਰ ਦੂੰਗਾ। ਮਹਾਰਾਜ ਕਹਿੰਦੇ ਇਹ ਗੱਲ ਜੋ ਕੁਛ ਅਸੀਂ ਕਹਿੰਦੇ ਹਾਂ, ਸਾਧ ਸੰਗਤ ਜੀ, ਗੁਰਬਾਣੀ ਜੋ ਵੀ ਹੈ ਇਹ ਸੱਚੀ ਹੈ, ਇਹਦੇ ਝੂਠ ਨਹੀਂ ਹੈ।
ਮਨ ਮਾਇਆ ਮੈਂ ਫਲ ਰਹਿਓ, ਬਿਸਰਿਓ ਗੋਬਿੰਦ ਨਾਮ।
ਗੋਬਿੰਦ ਨਾਮ ਕਿਉਂ ਭੁੱਲ ਗਿਆ? ਮਨ ਮਾਇਆ 'ਚ ਫਸਿਆ ਹੋਇਆ, ਇਥੋਂ ਨਿਕਲ ਨਹੀਂ ਸਕਦਾ ਤੇ ਰੱਬ ਨੂੰ ਕਿਵੇਂ ਯਾਦ ਕਰੇ? ਇਹਨੂੰ ਨਾਮ ਭੁੱਲ ਗਿਆ। ਮਹਾਰਾਜ ਕਹਿੰਦੇ ਭਾਈ
ਕਹੋ ਨਾਨਕ ਬਿਨ ਹਰ ਭਜਨ, ਜੀਵਨ ਕਉਨੇ ਕਾਮ।
ਜੇ ਮਹਾਰਾਜ ਹਰ ਭੁੱਲ ਗਿਆ ਫਿਰ ਕੀ ਹੋ ਗਿਆ? ਮਹਾਰਾਜ ਕਹਿੰਦੇ ਹਰੀ ਦੇ ਭਜਨ ਤੋਂ ਬਿਨਾਂ ਇਹਦਾ ਜੀਵਨ ਕਿਸ ਕੰਮ ਹੈ? ਨਿਕੰਮਾ ਹੈ। ਜੇ ਫੁੱਲ 'ਚ ਸੁਗੰਧੀ ਨਹੀਂ, ਫੁੱਲ ਕਿਸ ਕੰਮ? ਜੇ ਗਾਂ ਦੁੱਧ ਨਹੀਂ ਦਿੰਦੀ ਤਾਂ ਕਿਸ ਕੰਮ? ਇਸੇ ਤਰ੍ਹਾਂ ਜੇ ਜੀਵ ਭਜਨ ਨਹੀਂ ਕਰਦਾ, ਸਿਮਰਨ ਨਹੀਂ ਕਰਦਾ, 15 ਮਿੰਟ, 20 ਮਿੰਟ, ਅੱਧਾ ਘੰਟਾ, ਘੰਟਾ, ਫਿਰ ਇਹਦਾ ਜੀਵਨ ਵੀ ਕਿਸ ਕੰਮ ਹੈ? ਕਹਿੰਦੇ ਕਿਸੇ ਕੰਮ ਨਹੀਂ, ਵਿਅਰਥ ਹੈ ਭਾਈ।
ਪ੍ਰਾਨੀ ਰਾਮ ਨਾ ਚੇਤੈ, ਮਦ ਮਾਇਆ ਕੈ ਅੰਧ।
ਆ ਮਾਇਆ ਦੇ ਮਦ ਸ਼ਰਾਬ ਪੀ ਕੇ ਕਹਿੰਦੇ ਅੰਨ੍ਹਾ ਹੋਇਆ ਹੋਇਆ, ਰਾਮ ਨੂੰ ਯਾਦ ਹੀ ਨਹੀਂ ਕਰਦਾ।
ਕਹੋ ਨਾਨਕ ਹਰ ਭਜਨ ਬਿਨ, ਪਰਤ ਤਾਹੇ ਜਮ ਫੰਦ।
ਆ ਹਰੀ ਦੇ ਸਿਮਰਨ ਤੋਂ ਬਿਨਾਂ ਇਹ ਜਮ ਦੀ ਫਾਹੀ ਚ ਪਊਗਾ, ਜਮ ਫਾਹੇ ਪਾ ਲੂਗਾ।
ਸੁਖ ਮੈਂ ਬਹੁ ਸੰਗੀ ਭਏ, ਦੁਖ ਮੈਂ ਸੰਗ ਨਾ ਕੋਈ।
ਮਹਾਰਾਜ ਹੁਣ ਦੱਸਦੇ ਆ ਲੋਕਾਂ ਦੀ, ਆ ਜਿਹੜੇ ਕਹਿੰਦੇ ਆ ਮੇਰਾ ਉਹ ਹੈ, ਮੇਰਾ ਉਹ ਹੈ, ਜੇ ਸੁੱਖ ਹੈ ਤਾਂ ਸੰਗੀ ਹੋ ਜਾਂਦੇ ਹੈ। ਜੇ ਕੋਈ ਤਕੜਾ ਹੋ ਗਿਆ ਨਾ, ਮੈਂ ਤੇਰੇ ਪਿਓ ਦਾ ਸੀਗਾ ਯਾਰ, ਮੱਲੋ ਮੱਲੀ ਆਖ ਸੁਣਦੇ ਐ। ਸੁਖ ਮੈਂ ਬਹੁਤ ਸੰਗੀ ਭਏ, ਸੁੱਖ ਦੇ ਵਿੱਚ ਤਾਂ ਬਹੁਤ ਸਾਥੀ ਹੋ ਜਾਂਦੇ ਆ। ਜੇ ਦੁੱਖ ਹੋਵੇ ਤਾਂ ਕੋਈ ਸਾਥੀ ਨਹੀਂ, ਪਾਣੀ ਵੀ ਨਹੀਂ ਪਿਲਾਉਂਦਾ ਅਗਲਾ। ਉਹ ਇਹ ਤਾਂ ਐਵੇਂ ਕਰਦਾ ਰਹਿੰਦਾ ਹੈ, ਪਖੰਡ ਜਿਹਾ ਕਰਦਾ ਹੈ, ਉਹ ਹੋਊ ਦੁਖੀ ਵਿਚਾਰਾ, ਉਹਨੂੰ ਪਖੰਡ ਦਾ ਤੇ ਹੈ। ਦੁੱਖ ਵਿੱਚ ਕੋਈ ਸਾਥੀ। ਮਹਾਰਾਜ ਕਹਿੰਦੇ ਸਮਝ ਜਾ, ਆ ਸੰਸਾਰ ਦੇ ਸੁੱਖ ਵਿੱਚ ਫਸਿਆ ਹੋਇਆ, ਇਸ ਸੰਸਾਰ ਸੁੱਖ ਵਿੱਚ ਤੇਰੇ ਸਾਥੀ ਹੈ। ਜਦੋਂ ਤੂੰ ਅੱਗੇ ਗਿਆ ਉੱਥੇ ਕੋਈ ਸਾਥੀ ਨਹੀਂ ਹੋਣਾ, ਫੇਰ ਨਾ ਦੇਖੀ। ਮਹਾਰਾਜ ਕਹਿੰਦੇ ਚਾਹੇ ਮਾਤ ਪਿਤਾ ਸੁਮੀਤ ਨਾ ਭਾਈ, ਉੱਥੇ ਕੋਈ ਨਹੀਂ ਜਾਂਦਾ। ਹਰ ਕਾ ਨਾਮ ਉਹਾਂ ਤੇਰੇ ਸੰਗ ਸਹਾਈ, ਤੇਰੀ ਸਹਾਇਤਾ ਕਰੂਗਾ। ਉਹ ਤੂੰ ਉਹਨੂੰ ਜਪ ਲੈ, ਸਿਮਰ ਲੈ, ਕਿਉਂ ਭੁੱਲਿਆ ਫਿਰਦਾ। ਦੇਖੋ ਗੁਰੂ ਕੇ ਕਿੰਨੀ ਵੇਰ ਗੁਰੂ ਕਿਆ ਨੇ ਸਾਨੂੰ ਉਪਦੇਸ਼ ਦਿੱਤਾ ਹੈ। ਜੇ ਹੁਣ ਆਪਾਂ ਭਾਈ ਨਾ ਜਪੀਏ, ਨਾ ਸਿਮਰੀਏ, ਫਿਰ ਗੁਰੂ ਕਿਆਂ ਦਾ ਕੀ ਦੋਸ਼? ਸਾਡਾ ਹੀ ਗੁਨਾਹ ਹੈ। ਇਸ ਗੁਨਾਹ ਜਿਹੜੇ ਭੁੱਲ ਹੋਈ, ਜਿਹੜੀ ਭੁੱਲ ਕਰਾਂਗੇ ਅਸੀਂ ਰੱਬ ਨੂੰ ਭੁਲਾਵਾਂਗੇ, ਫਿਰ ਭੁੱਲ ਦਾ ਤਾਂ ਜਿਹੜਾ ਹੋਊਗਾ ਫਲ ਭੁਗਤਾਂਗੇ ਹੀ। ਭੁੱਲ ਦਾ ਫਲ ਭੁਗਤੀਦਾ। ਅੰਤ ਦੇ ਵੇਲੇ ਭੁੱਲ ਗਏ ਤੇ ਜਦੋਂ ਪ੍ਰਾਣ ਨਿਕਲ ਗਏ, ਫਿਰ ਕਹਿੰਦੇ ਛੇਤੀ ਚੱਕੋ, ਫਿਰ ਜਾ ਕੇ ਫੂਕ ਪਾ ਕੇ ਦੇਣਗੇ। ਜੇ ਉਹਨਾਂ ਦਾ ਚਿੱਤ ਕੀਤਾ, ਜੇ ਨਾ ਚਿੱਤ ਕੀਤਾ ਤਾਂ ਉਹਨੇ ਫੂਕਣੀ ਹੀ ਨਾ। ਸੋ ਇਸ ਕਰਕੇ ਮਹਾਰਾਜ ਕਹਿੰਦੇ ਭਗਵਾਨ ਦਾ ਭਜਨ ਤੇਰਾ ਸਹਾਈ ਹੋਵੇਗਾ। ਉਹ ਗੁਰਸਿੱਖਾ ਭਜਨ ਕਰਿਆ ਕਰ, ਸਿਮਰਨ ਕਰਿਆ ਕਰ।
ਜਨਮ ਜਨਮ ਭਰਮਤ ਫਿਰਿਓ, ਮਿਟਿਓ ਨਾ ਜਮ ਕੋ ਤਰਾਸ।
ਆ ਜਨਮਾਂ ਜਨਮਾਂ 'ਚ ਭਰਮਦਾ ਫਿਰਿਆ, ਜਮ ਦਾ ਡਰ ਇਹ ਤੋਂ ਹਟਿਆ ਹੀ ਨਹੀਂ। ਮਹਾਰਾਜ ਕਹਿੰਦੇ ਤਾਂ ਹਟਾਇਆ ਹੀ ਨਹੀਂ, ਐਸੀ ਉਦਮ ਨਹੀਂ ਕੀਤਾ। ਹਾਂ,
ਕਹੋ ਨਾਨਕ ਹਰ ਭਜ ਮਨਾ, ਨਿਰਭੈ ਪਾਵਹਿ ਵਾਸ।
ਗੁਰੂ ਜੀ ਕਹਿੰਦੇ ਸਿੱਖਾ ਹਰੀ ਦਾ ਭਜਨ ਸਿਮਰਨ ਕਰਿਆ ਕਰ, ਫਿਰ ਕੀ ਹੋਊ? ਨਿਰਭਉ ਜਪੈ ਸਗਲ ਭਉ ਮਿਟੈ, ਨਿਰਭਉ ਭੈ ਤੋਂ ਰਹਿਤ ਚੋਖਾ ਹੈ, ਉੱਥੇ ਤੇਰਾ ਵਾਸਾ ਹੋ ਜੂ। ਮਹਾਰਾਜ ਕਹਿੰਦੇ ਭਾਈ ਬੇਗਮਪੁਰਾ ਸ਼ਹਿਰ ਕੋ ਨਾਮ, ਦੁਖ ਅੰਦੋਹ ਨਹੀਂ ਤੈ ਠਾਉ, ਨਾ ਤਸਵੀਸ ਖਰਾਜ ਨ ਮਾਲ, ਖੌਫ ਨ ਖਤਾ ਨ ਤਰਸ ਜਮਾਲ, ਊਹਾਂ ਖੈਰ ਸਦਾ ਮੇਰੇ ਭਾਈ, ਉੱਥੇ ਤੇਰਾ ਟਿਕਾਣਾ ਹੋ ਜੂ। ਮਹਾਰਾਜ ਕਹਿੰਦੇ ਹਾਂਜੀ।
ਯਤਨ ਬਹੁਤ ਮੈਂ ਕਰ ਰਹਿਓ, ਮਿਟਿਓ ਨਾ ਮਨ ਕੋ ਮਾਨ।
ਹਾਂ, ਬਹੁਤ ਉਪਾਅ ਕਰਦਾ, ਮਾਨ ਹੰਕਾਰ ਨਹੀਂ ਮਿਟਦਾ ਮਨ ਤੋਂ। ਹਾਂਜੀ।
ਦੁਰਮਤ ਸਿਉ ਨਾਨਕ ਫਦਿਓ, ਰਾਖ ਲੇਹੁ ਭਗਵਾਨ।
ਬੇਨਤੀ ਕਰੀਏ, ਹੇ ਭਗਵਾਨ, ਮੈਨੂੰ ਮੇਰਾ ਰਾਖਾ ਹੋ ਕੇ ਤੂੰ ਰੱਖ ਲੈ, ਮੈਂ ਤਾਂ ਖੋਟੀ ਮੱਤ ਵਿੱਚ ਫਸਿਆ ਪਿਆ।
ਬਾਲ ਜਵਾਨੀ ਅਰ ਬਿਰਧ ਫੁਨ, ਤੀਨ ਅਵਸਥਾ ਜਾਨ।
ਬਾਲ ਉਮਰ, ਜਵਾਨੀ ਉਮਰ, ਬਿਰਧ ਅਵਸਥਾ, ਇਹ ਤਿੰਨ ਸਰੀਰ ਦੀਆਂ ਅਵਸਥਾ ਹੈ ਭਾਈ, ਜਾਣਨਾ ਕਰੋ।
ਕਹੋ ਨਾਨਕ ਹਰ ਭਜਨ ਬਿਨ, ਬਿਰਥਾ ਸਭ ਹੀ ਮਾਨ।
ਜੇ ਬਾਲ ਚ ਨਾ ਜਪੀ, ਜਵਾਨ ਵਿੱਚ ਨਾ ਜਪਿਆ, ਬਿਰਧ ਵਿੱਚ ਵੀ ਨਾ ਜਪਿਆ, ਮਹਾਰਾਜ ਕਹਿੰਦੇ ਫਿਰ ਸਾਰੀਆਂ ਐਵੇਂ ਹੀ ਚਲੀਆਂ ਗਈਆਂ, ਕਿਸੇ ਕੰਮ ਨਹੀਂ, ਨਿਕੰਮੀਆਂ ਤੁਰ ਗਈਆਂ। ਐ
ਕਰਨੋ ਹੁਤੋ ਸੋ ਨਾ ਕੀਓ, ਪਰਿਓ ਲੋਭ ਕੈ ਫੰਦ।
ਮਹਾਰਾਜ ਕਹਿੰਦੇ ਲਾਲਚ ਵਿੱਚ ਦੀ ਫਾਹੀ ਵਿੱਚ ਪੈ ਗਿਆ, ਜੋ ਕਰਨਾ ਸੀ ਭਜਨ ਸਿਮਰਨ ਉਹ ਤਾਂ ਕੀਤਾ ਹੀ ਨਹੀਂ। ਹਾਂਜੀ।
ਨਾਨਕ ਸਮਿਓ ਰਮ ਗਇਓ, ਆਪ ਕਿਉ ਰੋਵਤ ਅੰਧ।
ਉਹ ਸਮਾਂ ਤਾਂ ਚਲਿਆ ਗਿਆ, ਕਹਿੰਦੇ ਫਿਰ ਹੁਣ ਅੰਨ੍ਹਿਆ ਕਿਉਂ ਰੋਈ ਜਾਂਦਾ, ਪਿਆ ਨਰਕ ਵਿੱਚ ਕੂਕਾਂ ਮਾਰਦਾ ਹੈ। ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ। ਨਾਨਕ ਜਿਉ ਮੱਥਨ ਮਾਧਾਣੀਆਂ ਤਿਉ ਮੱਥੇ ਧਰਮ ਰਾਏ। ਮਹਾਰਾਜ ਕਹਿੰਦੇ ਹੁਣ ਅੰਨ੍ਹਿਆ ਰੋਨਾ ਹੈ, ਤੈਨੂੰ ਅੱਗੇ ਨਹੀਂ ਸੀ ਪਤਾ। ਹਾਂਜੀ।
ਮਨ ਮਾਇਆ ਮੈਂ ਰਮ ਰਹਿਓ, ਨਿਕਸਤ ਨਾਹਿਨ ਮੀਤ।
ਹੇ ਮਿੱਤਰ, ਮਨ ਜਿਹੜਾ ਮਾਇਆ ਵਿੱਚ ਕਹਿੰਦੇ ਲਿਵਲੀਨ ਹੋਇਆ, ਇੱਕ ਰੂਪ ਹੋਇਆ ਹੋਇਆ। ਕਿਵੇਂ? ਅੱਗੇ ਕਹਿੰਦੇ
ਨਾਨਕ ਮੂਰਤ ਚਿੱਤਰ ਜਿਉ, ਛਾੜਤ ਨਾਹਿਨ ਭੀਤ।
ਜਿਹੜੀ ਫੋਟੋ ਚਿੱਤਰ ਦੇ ਜਿਹੜੀ ਕੰਧ ਦੇ ਵਿੱਚ ਜੜੀ ਹੋਵੇ ਜਾਂ ਕੰਧ ਦੇ ਵਿੱਚ ਲਾਈ ਹੋਵੇ ਜਾਂ ਕੰਧ ਵਿੱਚ ਚਿੱਤਰੀ ਹੋਵੇ, ਉਹ ਕੰਧ ਨੂੰ ਛੱਡ ਕੇ ਉਹਦੀ ਹੋਂਦ ਨਹੀਂ ਰਹਿੰਦੀ। ਮਾਇਆ ਕੰਧ ਹੈ, ਕਹਿੰਦੇ ਤੂੰ ਤਾਂ ਇਹਦੇ ਵਿੱਚ ਫਸਿਆ ਹੋਇਆ, ਇਹ ਤੋਂ ਬਿਨਾਂ ਤੂੰ ਆਪਣੀ ਹੋਂਦ ਹੀ ਨਹੀਂ ਸਮਝਦਾ, ਵਾ ਖਤਮ ਹੀ ਸਮਝਦਾ। ਆਇਓ ਕਹਿੰਦੇ ਤੂੰ ਜਿਵੇਂ ਫੋਟੋ ਜੜੀ ਹੈ ਜਾਂ ਫੋਟੋ ਬਣਾਈ ਹੈ, ਉਹਦੇ ਵਿੱਚ ਕੰਧ ਦੇ ਵਿੱਚ ਜਦੋਂ ਕੰਧ ਤੋਂ ਪਰੇ ਹੋ ਜਾਵੇ ਉਹਦੀ ਹੋਂਦ ਨਹੀਂ। ਇਸੇ ਤਰ੍ਹਾਂ ਤੂੰ ਵੀ ਆਪਣੀ ਹੋਂਦ ਨਹੀਂ ਸਮਝਦਾ, ਇਹਦੇ ਵਿੱਚ ਹੀ ਖਚਤ ਹੋਇਆ ਹੋਇਆ। ਹਾਂਜੀ।
ਨਰ ਚਾਹਤ ਕਛ ਔਰ, ਔਰੈ ਕੀ ਔਰੈ ਭਈ।
ਆਦਮੀ ਕੁਝ ਹੋਰ ਚਾਹੁੰਦਾ ਹੈ, ਦੁਨੀਆ ਦੇ ਸੁੱਖ, ਰੱਬ ਹੋਰ ਕਰ ਦਿੰਦਾ ਹੈ, ਇਹਨੂੰ ਰੋਗੀ ਬਣਾ ਦਿੰਦਾ ਹੈ, ਮੌਤ ਲਿਆ ਦਿੰਦਾ ਹੈ, ਕਹਿੰਦਾ ਚੱਲ ਗਾਹਾਂ। ਹਾਂਜੀ।
ਚਿਤਵਤ ਰਹੇ ਉਠ ਗੌਰ, ਨਾਨਕ ਫਾਸੀ ਗਲ ਪਰੇ।
ਠੱਗੀਆਂ ਨੂੰ ਯਾਦ ਕਰਦਾ ਰਹਿੰਦਾ, ਉਹ ਤੋਂ ਲੈ ਲਵਾਂ ਪੈਸੇ, ਉਹ ਤੋਂ ਐਂ ਕਰ ਲਵਾਂ, ਜਮ ਦੀ ਫਾਹੀ ਗਲ 'ਚ ਪੈ ਜਾਂਦੀ ਹੈ, ਮਰ ਜਾਂਦਾ ਜਾ ਕੇ। ਹਾਂਜੀ।
ਯਤਨ ਬਹੁਤ ਸੁਖ ਕੇ ਕੀਏ, ਦੁਖ ਕੋ ਕੀਓ ਨਾ ਕੋਇ।
ਬਹੁਤ ਯਤਨ ਕੀਤੇ ਸੁੱਖ ਪ੍ਰਾਪਤ ਹੋਵੇ, ਦੁੱਖ ਦਾ ਕੋਈ ਨਹੀਂ ਕੀਤਾ, ਪਰ ਦੁੱਖ ਬਹੁਤਾ, ਸੁੱਖ ਥੋੜਾ, ਦੁੱਖ ਅਗਲਾ।
ਦੁੱਖ ਬਹੁਤ ਆ ਜਾਂਦਾ ਇਹਨੂੰ। ਹਾਂਜੀ।
ਕਹੋ ਨਾਨਕ ਸੁਨ ਰੇ ਮਨਾ, ਹਰ ਭਾਵੈ ਸੋ ਹੋਇ।
ਗੁਰੂ ਜੀ ਕਹਿੰਦੇ ਤੇਰਾ ਕੀਤਾ ਕੁਛ ਨਹੀਂ ਹੋਣਾ। ਹੇ ਮੇਰੇ ਮਨ ਦੇ ਪਿਆਰੇ ਗੁਰਸਿੱਖ, ਜੋ ਵਾਹਿਗੁਰੂ ਨੂੰ ਭਾਉਂਦਾ ਉਹੀ ਹੋਈ ਜਾਂਦਾ, ਉਹੀ ਹੋਈ ਜਾਊ ਬ੍ਰਹਮੰਡ ਵਿੱਚ, ਸਰੀਰ ਵਿੱਚ। ਹਾਂਜੀ।
ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ।
ਆ ਜਗਤ ਦੇ ਜੀਵ ਅਸੀਂ ਭਿਖਾਰੀ ਹਾਂ, ਭਿੱਖੂ ਹਾਂ। ਮਹਾਰਾਜ ਕਹਿੰਦੇ ਸਾਰਿਆਂ ਦਾ ਦਾਤਾ ਰਾਮ ਹੈ, ਸਾਰਿਆਂ ਨੂੰ ਰਾਮ ਦਿੰਦਾ ਸਭ ਕੁਛ।
ਕਹੋ ਨਾਨਕ ਮਨ ਸਿਮਰ ਤੇਹ, ਪੂਰਨ ਹੋਵਹਿ ਕਾਮ।
ਗੁਰੂ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਹੇ ਮੇਰੇ ਮਨ ਉਹਨੂੰ ਯਾਦ ਕਰ, ਤੇਰੀ ਇੱਛਾ ਪੂਰੀ ਹੋ ਜੂ, ਤੇਰਾ ਕੰਮ ਪੂਰਾ ਹੋ ਜੂ। ਕੰਮ ਸਾਧ ਸੰਗਤ ਜੀ ਇੱਕੋ ਹੀ ਕੰਮ ਹੈ ਇਹਦਾ, ਰੱਬ ਦੀ ਪ੍ਰਾਪਤੀ। ਅਗਰ ਉਹ ਨਾ ਪ੍ਰਾਪਤ ਹੋਇਆ ਫਿਰ ਇਹ ਨਿਕੰਮਾ ਹੀ ਹੈ, ਹੋਰ ਤਾਂ ਕੰਮ ਹੀ ਨਹੀਂ ਕੋਈ। ਖਾਣਾ ਪੀਣਾ ਪਹਿਰਨਾ ਇਹ ਤਾਂ ਸਾਰੀ ਦੁਨੀਆ ਕਰੀ ਜਾਂਦੀ ਹੈ। ਕੀ ਪੰਛੀ ਨਹੀਂ ਖਾਂਦੇ, ਸੱਪ ਨਹੀਂ ਖਾਂਦੇ, ਸਾਰੀ ਦੁਨੀਆ ਖਾਂਦੀ ਪੀਂਦੀ ਹੈ। ਖਾਣ ਪੀਣ 'ਚ ਕੀ ਹੈ? ਜਿੰਨਾ ਚਿਰ ਇਹਨੂੰ ਰੱਬ ਦੀ ਪ੍ਰਾਪਤੀ ਨਹੀਂ ਹੋਈ, ਉਹ ਕੰਮ ਹੈ। ਆਇਆ ਪ੍ਰਾਣੀ ਆਇਆ ਲਾਹਾ ਲੈਣ, ਲੱਗਾ ਕਿਤਕ ਫੱਕੜੇ ਸਭ ਮੁਕਤੀ ਚੱਲੀ ਰਹਿਣ। ਭਈ ਪ੍ਰਾਪਤ ਮਾਨੁਖ ਦੇ ਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਹੁਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਇਹ ਤਾਂ ਨਿਕੰਮੇ ਹੀ ਹੈ। ਖਾਣਾ ਪੀਣਾ ਤਾਂ ਸਾਰੀ ਦੁਨੀਆ ਕਰਦੀ ਹੈ, ਤੂੰ ਕਰ ਲਿਆ ਤਾਂ ਕੀ ਹੋ ਗਿਆ, ਐਸੇ ਕਹਿੰਦੇ ਆ।
ਝੂਠਾ ਮਾਨ ਕਹਾ ਕਰੈ, ਜਗ ਸੁਪਨੇ ਜਿਉ ਜਾਇ।
ਆ ਝੂਠਾ ਹੰਕਾਰ ਕੀ ਕਰੀ ਜਾਂਦਾ ਆਪਣੀ ਦੁਨੀਆ ਦਾ, ਇਹ ਤਾਂ ਜੱਗ ਸੁਪਨੇ ਹੈ, ਸੁਪਨੇ ਵੱਲ ਧਿਆਨ ਨਾ ਕਰ। ਹਾਂ,
ਇਨ ਮੈਂ ਕਾਛ ਤੇਰੋ ਨਹੀਂ, ਨਾਨਕ ਕਹਿਓ ਬਖਾਨ।
ਇਹਨਾਂ ਵਿੱਚ ਤੇਰਾ ਕੋਈ ਨਹੀਂ ਕਹਿੰਦੇ। ਗੁਰੂ ਜੀ ਕਹਿੰਦੇ ਆ ਅਸੀਂ ਤੈਨੂੰ ਬਖਿਆਨ ਕਰਕੇ ਦੱਸ ਦਿੱਤਾ। ਹਾਂਜੀ।
ਗਰਬ ਕਰਤ ਹੈ ਦੇਹ ਕੋ, ਬਿਨਸੈ ਛਿਨ ਮੈਂ ਮੀਤ।
ਇਹ ਦੇਹ ਦਾ ਹੰਕਾਰ ਕਰਦਾ, ਮੇਰੀ ਬਹੁਤੀ ਸੋਹਣੀ ਹੈ। ਕਹਿੰਦੇ ਮੇਰੇ ਮਿੱਤਰਾ, ਗੁਰੂ ਜੀ ਕਹਿੰਦੇ ਮਿੱਤਰ ਸੁਣ, ਆ ਮਿੱਤਰ ਚੰਗੀ ਸਲਾਹ ਦਿੰਦਾ ਹੁੰਦਾ ਨਾ, ਗੁਰੂ ਮਿੱਤਰ ਵੀ ਬਣ ਜਾਂਦੇ ਆ। ਕਹਿੰਦੇ ਕਿ ਛਿਨ ਵਿੱਚ ਲਾਸ਼ ਹੋ ਜੂ ਤੇਰੀ, ਕਿੰਨਾ ਕੁ ਚਿਰ ਲੱਗਦਾ ਜਦੋਂ ਮਰਦਾ ਇਹ, ਹੈਂ, ਇੱਕ ਛਿਨ 'ਚ ਹੀ ਖਤਮ ਹੋ ਜਾਂਦਾ। ਐਸੇ ਹੀ। ਹਾਂਜੀ।
ਜਿਹ ਪ੍ਰਾਨੀ ਹਰ ਜਸ ਕਹਿਓ, ਨਾਨਕ ਤਿਹ ਜਗ ਜੀਤ।
ਗੁਰੂ ਜੀ ਕਹਿੰਦੇ ਜਿਸ ਪ੍ਰਾਣੀ ਨੇ ਹਰੀ ਦਾ ਜਸ ਕਥਨ ਕੀਤਾ ਉਹਨੇ ਜਗਤ ਨੂੰ ਜਿੱਤ ਲਿਆ। ਜਗਤ ਨੂੰ ਕੀ ਜਿੱਤਣਾ ਹੈ? ਜੰਮਣ ਮਰਨ ਚ ਨਹੀਂ ਆਉਣਾ, ਇਹੀ ਜਗਤ ਨੂੰ ਜਿੱਤਣਾ, ਹੋਰ ਕੀ ਜਗਤ ਨੂੰ ਜਿੱਤਣਾ ਹੈ ਜੀ। ਹਾਂਜੀ।
ਜਿਹ ਘਟ ਸਿਮਰਨ ਰਾਮ,
ਇਸ ਦੇ ਹਿਰਦੇ ਵਿੱਚ ਵਾਹਿਗੁਰੂ ਦਾ ਸਿਮਰਨ ਹੈ, ਸਦਾ ਲਈ। ਉਹ ਆਦਮੀ ਮੁਕਤ ਹੈ। ਮਹਾਰਾਜ ਕਹਿੰਦੇ ਜਾਣਨਾ ਕਰੋ, ਉਹ ਦੁਨੀਆ ਤੋਂ ਛੁੱਟ ਗਿਆ।
ਤਿਹ ਨਰ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ।
ਉਸ ਆਦਮੀ ਦੇ ਅੰਦਰ ਤੇ ਰੱਬ ਦੇ ਅੰਦਰ ਕੋਈ ਫਰਕ ਨਹੀਂ। ਗੁਰੂ ਜੀ ਕਹਿੰਦੇ ਸੱਚੀ ਸਿੱਖਿਆ ਸਾਡੀ ਮੰਨਣਾ ਕਰ।
ਏਕ ਭਗਤ ਭਗਵਾਨ, ਜਿਹ ਪ੍ਰਾਨੀ ਕੈ ਨਾਹੀ ਮਾਨ।
ਇੱਕ ਭਗਵਾਨ ਦੀ ਭਗਤੀ ਜਿਸ ਪ੍ਰਾਣੀ ਦੇ ਜੀਵ ਦੇ ਮਨ ਵਿੱਚ ਨਹੀਂ ਪ੍ਰਾਪਤ, ਉਹ ਕਿਹਾ ਜਿਹਾ ਜੈਸੇ ਸੂਕਰ ਸਵਾਨ।
ਜੈ
ਲੈ ਗੁਰੂ ਜੀ ਕਹਿੰਦੇ ਉਹ ਤਾਂ ਸੂਰ ਹੈ, ਸੂਰ ਗੰਦਾ ਖਾਂਦਾ, ਇਹ ਵੀ ਗੰਦਾ ਖਾਈ ਜਾਂਦਾ। ਸਵਾਨ ਕੁੱਤਾ, ਲੈ ਉਹ ਆਦਮੀ ਹੁੰਦਾ ਹੋਇਆ ਗੁਰੂ ਜੀ ਕਹਿੰਦੇ ਉਹ ਕੁੱਤਾ ਹੈ, ਉਹ ਸੂਰ ਹੈ, ਜਿਹਦੇ ਅੰਦਰ ਭਗਵਾਨ ਦੀ ਭਗਤੀ ਨਹੀਂ, ਜਿਹਦੇ ਅੰਦਰ ਭਗਵਾਨ ਦਾ ਸਿਮਰਨ ਨਹੀਂ। ਲੈ ਹੁਣ ਦੱਸੋ ਗੁਰੂ ਕੇ ਕਹਿੰਦੇ ਆ, ਕਹਿੰਦੇ ਉਹ ਕੁੱਤਾ ਹੈ, ਉਹ ਸੂਰ ਹੈ। ਹਾਂਜੀ,
ਨਾਨਕ ਮਾਨੋ ਤਾਹੇ ਤਾਨ।
ਗੁਰੂ ਜੀ ਕਹਿੰਦੇ ਉਹਦਾ ਸਰੀਰ ਇਉਂ ਮੰਨ ਲਓ।
ਸੁਆਮੀ ਕੋ ਗ੍ਰਹਿ ਜਿਉ ਸਦਾ, ਸੁਆਨ ਤਜਤ ਨਹੀਂ ਨਿਤ।
ਹੁਣ ਕੁੱਤੇ ਨੂੰ ਵਿਸ਼ੇਸ਼ਤਾਈ ਦਿੰਦੇ ਆ, ਕਹਿੰਦੇ ਕੁੱਤਾ ਉਹਦੇ ਨਾਲੋਂ ਬਹੁਤਾ ਚੰਗਾ ਹੈ। ਕਿਉਂ ਹੈ? ਕਹਿੰਦੇ ਸੁਆਮੀ ਦਾ ਘਰ ਨੂੰ ਛੱਡਦਾ ਹੀ ਨਹੀਂ ਕੁੱਤਾ, ਦੋ ਰੋਟੀਆਂ ਖਾ ਕੇ ਬਸ ਮਾਲਕੀ ਜਣਾਉਂਦਾ ਹੀ ਰਹਿੰਦਾ ਵੀ ਮੇਰਾ ਹੀ ਘਰ ਹੈ ਇਹ।
ਨਾਨਕ ਇਹ ਵਿਧ ਹਰ ਭਜੋ, ਇਕ ਮਨ ਹੋਏ ਇਕ ਚਿੱਤ।
ਆਇਓ ਹਰੀ ਦਾ ਸਿਮਰਨ ਕਰੋ, ਇਕਾਗਰ ਮਨ ਕਰਕੇ ਇੱਕ ਚੇਤਨ ਨੂੰ ਯਾਦ ਕਰੋ। ਮਹਾਰਾਜ ਕਹਿੰਦੇ ਚਿੱਤ ਨੂੰ ਵੀ ਇਕਾਗਰ ਕਰੋ, ਮਨ ਨੂੰ ਵੀ ਇਕਾਗਰ ਕਰੋ, ਕਿਉਂਕਿ ਅੰਤःਕਰਨ ਦੇ ਚਾਰ ਹਿੱਸੇ ਹੈ, ਮਨ, ਚਿੱਤ, ਬੁੱਧ, ਹੰਕਾਰ। ਇਹ ਸਾਰੇ ਇਕੱਠੇ ਹੋਣਗੇ ਤਾਂ ਹੀ ਇਕਾਗਰਤਾ ਹੀ ਹੋਊਗੀ, ਐਸੇ ਕਹਿੰਦੇ ਆ।
ਤੀਰਥ ਵਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ।
ਤੀਰਥੀ ਵੀ ਚਲਿਆ ਗਿਆ, ਵਰਤ ਰੱਖ ਲਏ ਔਰ ਦਾਨ ਕਰ ਲਿਆ, ਮਨ ਵਿੱਚ ਹੰਕਾਰ ਕਰਦਾ, ਕਹਿੰਦਾ ਮੈਂ ਆਹ ਕੁਛ ਕੀਤਾ।
ਨਾਨਕ ਨਿਹਫਲ ਜਾਤ ਤੇਹ, ਜੋ ਕੁੰਚਰ ਇਸਨਾਨ।
ਉਹਦਾ ਐਵੇਂ ਚਲਿਆ ਜਾਊ। ਗੁਰੂ ਜੀ ਕਹਿੰਦੇ ਜਿਵੇਂ ਹਾਥੀ ਦਾ ਇਸ਼ਨਾਨ, ਹਾਥੀ ਇਸ਼ਨਾਨ ਕਰਕੇ ਸਿਰ ਤੇ ਮਾਰਦਾ ਖੇਹ, ਕਹਿੰਦੇ ਉਹਨੇ ਹੰਕਾਰ ਕਰਕੇ ਖੇਹ ਪਾ ਲਈ ਆਪਣੇ ਸਿਰ ਤੇ।
ਸਿਰ ਕੰਪਿਓ ਪਗ ਡਗਮਗੈ, ਨੈਣ ਜੋਤ ਤੇਹੀ।
ਬਿਰਧ ਅਵਸਥਾ, ਸਿਰ ਕੰਬਦਾ ਹੈ, ਪੈਰ ਜਿਹੜੇ ਆ ਜਿੱਥੇ ਧਰਨਾ ਉੱਥੇ ਨਹੀਂ ਧਰਦੇ, ਧਰੀ ਦੇ ਡਗਮਗ ਕਰਦੇ, ਚਾਲ ਡਗਮਗ ਹੋ ਜਾਂਦੀ ਹੈ, ਸਿਰ ਕੰਪੈ ਪਗ ਡਗਮਗ ਹੈ। ਨੈਣ ਜੋਤ ਤੇ ਹੀਨ, ਨੇਤਰ ਜਿਹੜੇ ਹੈ ਉਹ ਜੋਤ ਦੇਖਣ ਤੋਂ ਰਹਿਤ ਹੋ ਜਾਂਦਾ, ਦੇਖਣ ਦੀ ਸ਼ਕਤੀ ਨਹੀਂ ਰਹਿੰਦੀ ਉਹਦੀ। ਹਾਂਜੀ।
ਕਹੁ ਨਾਨਕ ਇਹ ਬਿਧ ਭਈ, ਤਉ ਨ ਹਰ ਰਸ ਲੀਨ।
ਮਹਾਰਾਜ ਕਹਿੰਦੇ ਆਹ ਵਿਧੀ ਤਾਂ ਇਹਦੀ ਹੋ ਗਈ, ਹਰ ਨਾਮ ਰਸ ਵਿੱਚ ਫਿਰ ਵੀ ਲੀਨ ਨਹੀਂ ਹੁੰਦਾ, ਫਿਰ ਵੀ ਉਧਰ ਹੀ ਫਿਰਦਾ ਰਹਿੰਦਾ ਦੁਨੀਆ 'ਚ।
ਨਿਜ ਕਰ ਦੇਖਿਓ ਜਗਤ ਮੈਂ, ਕੋ ਕਾਹੂ ਕੋ ਨਾਹਿ।
ਗੁਰੂ ਜੀ ਕਹਿੰਦੇ ਅਸੀਂ ਅੱਛੀ ਤਰ੍ਹਾਂ ਦੇ ਨਾਲ ਆਪਣਾ ਬਣਾ ਕੇ ਦੇਖ ਲਿਆ ਜਗਤ ਨੂੰ, ਕੋਈ ਕਿਸੇ ਦਾ ਹੈ ਨਹੀਂ ਭਾਈ।
ਨਾਨਕ ਥਿਰ ਹਰ ਭਗਤ ਹੈ, ਤਿਹ ਰਾਖੋ ਮਨ ਮਾਹਿ।
ਇੱਜ਼ਤ ਰਹਿਣ ਵਾਲੀ, ਇਹਦੀ ਸਹਾਇਤਾ ਕਰਨ ਵਾਲੀ ਹਰੀ ਦੀ ਭਗਤੀ ਹੈ। ਸਿੱਖਾਂ ਮਹਾਰਾਜ ਕਹਿੰਦੇ ਉਹਨੂੰ ਮਨ ਵਿੱਚ ਰੱਖੋ।
ਜਗ ਰਚਨਾ ਸਭ ਝੂਠ ਹੈ, ਜਾਣ ਲੇਹੁ ਰੇ ਮੀਤ।
ਆ ਜਗਤ ਦੀ ਰਚਨਾ ਸਭ ਝੂਠਾ ਹੈ, ਮਿੱਤਰ ਜਾਣ ਲੈ।
ਕਹਿ ਨਾਨਕ ਥਿਰ ਨਾ ਰਹੈ, ਜਿਉ ਬਾਲੂ ਕੀ ਭੀਤ।
ਮਹਾਰਾਜ ਕਹਿੰਦੇ ਇੱਜ਼ਤ ਰਹਿਣ ਵਾਲੀ ਨਹੀਂ, ਜਿਵੇਂ ਰੇਤੇ ਦੀ ਕੰਧ ਹਵਾ ਆਉਂਦੀ ਹੈ ਨਾਲ ਦੀ ਨਾਲੇ ਡਿੱਗਦੀ ਤੁਰੀ ਜਾਂਦੀ ਹੈ, ਇਸੇ ਤਰ੍ਹਾਂ ਤੇਰਾ ਸਰੀਰ ਸਵਾਸਾਂ ਦਾ ਨਿਕਲਣਾ ਇਹ ਕਹਿੰਦੇ ਡਿੱਗਦੀ ਤੁਰੀ ਜਾਂਦੀ ਹੈ ਭਾਈ।
ਰਾਮ ਗਇਓ ਰਾਵਣ ਗਇਓ, ਜਾ ਕੋ ਬਹੁ ਪਰਵਾਰ।
ਇਹ ਮਾਤਾ ਜੀ ਨੂੰ ਉਪਦੇਸ਼ ਹੈ। ਮਹਾਰਾਜ ਮਾਤਾ ਨਾਨਕੀ ਗੁਰੂ ਕੇ ਅਧੀਨ ਉਹਨਾਂ ਨੂੰ ਕਿਹਾ ਹੈ। ਮਹਾਰਾਜ ਕਹਿੰਦੇ ਦੇਖੋ ਰਾਮ ਚਲਿਆ ਗਿਆ, ਦਸ਼ਰਥ ਦਾ ਪੁੱਤਰ ਤ੍ਰੇਤੇ ਦਾ ਅਵਤਾਰ ਤੁਰ ਗਿਆ, ਰਾਵਣ ਵੀ ਚਲਿਆ ਗਿਆ ਜਿਹਦਾ ਬਹੁਤਾ ਪਰਿਵਾਰ ਹੈ, 1 ਲੱਖ ਪੂਤ 1.25 ਲੱਖ ਨਾਤੀ। ਰਾਜਿਆਂ ਚੋਂ ਵੱਡਾ ਪਰਿਵਾਰ ਵਾਲਾ ਰਾਵਣ ਚਲਿਆ ਗਿਆ, ਸਤੋ ਗੁਣੀਆਂ ਚੋਂ ਅਵਤਾਰਾਂ ਵਿੱਚੋਂ ਰਾਮ ਚਲਿਆ ਗਿਆ, ਕਹਿੰਦੇ ਸ਼ਕਤੀ ਵਾਲਾ ਉਹ ਵੀ ਤੁਰ ਗਿਆ, ਦੇਹ ਕਰਕੇ ਨਹੀਂ ਰਿਹਾ। ਐਸੀ
ਕਹੁ ਨਾਨਕ ਥਿਰ ਕਛ ਨਹੀਂ, ਸੁਪਨੇ ਜਿਉ ਸੰਸਾਰ।
ਮਹਾਰਾਜ ਕਹਿੰਦੇ ਇਸ ਕੋਈ ਚੀਜ਼ ਨਹੀਂ ਹੈ ਤਾਂ ਸੰਸਾਰ ਸੁਪਨੇ ਵਤ ਹੈ। ਮਾਤਾ ਨੂੰ ਕਹਿੰਦੇ ਸਰੀਰ ਨੇ ਤਾਂ ਰਹਿਣਾ ਹੀ ਨਹੀਂ, ਜੇ ਇੱਥੇ ਤੇਰੇ ਕੋਲ ਵੀ ਹੁੰਦੇ ਤਾਂ ਵੀ ਇਹਨੇ ਛੱਤ ਚਲਿਆ ਜਾਣਾ ਸੀ। ਐਸੀ
ਚਿੰਤਾ ਤਾ ਕੀ ਕੀਜੀਐ, ਜੋ ਅਨਹੋਨੀ ਹੋਇ।
ਹਾਂ, ਦੂਜਾ ਸ਼ਲੋਕ ਮਹਾਰਾਜ ਕਹਿੰਦੇ ਆ ਚਿੰਤਾ ਉਸ ਚੀਜ਼ ਦੀ ਕਰੋ ਜੋ ਨਾ ਹੋਣ ਵਾਲੀ ਹੋਵੇ।
ਇਹ ਮਾਰਗ ਸੰਸਾਰ ਕੋ, ਨਾਨਕ ਥਿਰ ਨਹੀਂ ਕੋਇ।
ਇਹ ਜੰਮਣਾ ਤੇ ਮਰਨਾ ਸੰਸਾਰ ਦਾ ਰਸਤਾ ਹੈ, ਮਾਰਗ ਨਾ ਰਸਤੇ ਦਾ। ਇਸ ਕਰਕੇ ਸੰਸਾਰ ਦਾ ਰਸਤਾ ਹੈ। ਗੁਰੂ ਜੀ ਕਹਿੰਦੇ ਕੋਈ ਇੱਜ਼ਤ ਨਹੀਂ ਰਹਿੰਦਾ ਸਰੀਰ ਕਰਕੇ, ਇਹ ਤਾਂ ਦੁਨੀਆ ਚੋਂ ਜਾਣਾ ਆਉਣਾ ਰਹਿਣਾ ਹੀ ਹੈ।
ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੇ ਕਾਲ।
ਜੋ ਪੈਦਾ ਹੋਇਆ ਉਦਾਸ ਹੋ ਜਾਊ, ਪਰੋ ਪਰਸੋਂ ਅੱਜ ਕੱਲ ਜ਼ਰੂਰ ਨਾਸ ਹੋ ਜਾਊ। ਮਹਾਰਾਜ ਕਹਿੰਦੇ ਰਹਿੰਦਾ ਹੀ ਨਹੀਂ, ਕੋਈ ਪਰਸੋਂ, ਕੋਈ ਅੱਜ, ਕੋਈ ਕੱਲ੍ਹ, ਖਤਮ ਹੀ ਹੈ ਕੰਮ।
ਨਾਨਕ ਹਰ ਗੁਣ ਗਾਏ ਲੈ, ਛਾਡ ਸਗਲ ਜੰਜਾਲ।
ਹਰੀ ਦੇ ਗੁਣਾਂ ਨੂੰ ਗਾਇਆ ਕਰੋ ਮਹਾਰਾਜ ਕਹਿੰਦੇ, ਹੋਰ ਜੰਜਾਲ ਹੀ ਹੈ ਦੁਨੀਆ ਦਾ, ਇਹਨੂੰ ਛੱਡ ਦੇ, ਇਹਦੇ ਚ ਕੁਝ ਨਹੀਂ ਲੱਭਣਾ ਜੇ। ਹਾਂਜੀ।
ਦੋਹਰਾ ਬਲ ਛੁਟਕਿਓ ਬੰਧਨ ਪਰੇ, ਕਛੂ ਨ ਹੋਤ ਉਪਾਇ।
ਸਾਧ ਸੰਗਤ ਜੀ, ਇਹ ਦੋਹਰਾ ਕਲਗੀਧਰ ਪਾਤਸ਼ਾਹ ਜੀ ਦੀ ਪ੍ਰੀਖਿਆ ਲਈ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਸ ਜੇਲ੍ਹ ਚੋਂ ਲਿਖ ਕੇ ਇੱਕ ਸਿੱਖ ਨੂੰ ਦਿੱਤਾ ਤੇ ਕਿਹਾ ਇਹ ਸਾਹਿਬਜ਼ਾਦੇ ਨੂੰ ਦੇਈਂ ਤੇ ਨਾਲ ਇਹ ਦੋਹਰੇ ਦਾ ਉੱਤਰ ਲੈ ਕੇ ਆਈ। ਸਿੱਖ ਗਿਆ ਮਹਾਰਾਜ ਦੇ ਚਰਨਾਂ ਵਿੱਚ। ਕਲਗੀਧਰ ਪਾਤਸ਼ਾਹ 9 ਸਾਲ ਦੇ ਸੀ ਉਦੋਂ। ਆ ਦੋਹਰਾ ਭੇਟ ਕੀਤਾ ਮਹਾਰਾਜ ਦੇ ਸਿੱਖ ਨੇ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮਹਾਰਾਜ ਆਪ ਜੀ ਲਈ ਇਹ ਦੋਹਰਾ ਭੇਜਿਆ। ਮਹਾਰਾਜ ਨੇ ਪੜ੍ਹਿਆ ਤੇ ਨਾਲ ਇਹ ਵੀ ਆਖਿਆ ਵੀ ਮਹਾਰਾਜ ਉੱਤਰ ਮੰਗਿਆ। ਤੇ ਮਹਾਰਾਜ ਨੇ ਲਿਖਿਆ ਬਲ ਛੁੱਟ ਕੇ, ਉਹ ਕਹਿੰਦੇ ਹੁਣ ਬਲ ਨਹੀਂ ਰਿਹਾ, ਹਿੰਦੁਸਤਾਨ ਦਾ ਵੀ ਬਲ ਨਹੀਂ ਰਿਹਾ, ਬੰਧਨ ਪਰੇ। ਮਹਾਰਾਜ ਕਹਿੰਦੇ ਆ ਦੇਖ ਲਓ ਬੇੜੀਆਂ ਬੂੜੀਆਂ ਜਿਹੀਆਂ ਪੈ ਗਈਆਂ ਸਾਡੇ। ਮਹਾਰਾਜ ਨੇ ਪ੍ਰੀਖਿਆ ਕਰਨੀ ਸੀ, ਮਹਾਰਾਜ ਦੇ ਬੰਧਨ ਕਿਹੜੇ ਪਏ ਹੋਏ ਐ। ਮਹਾਰਾਜ ਤਾਂ ਬੰਧਨਾਂ ਤੋਂ ਰਹਿਤ ਹੀ ਸੀ, ਆਪੇ ਹੀ ਗਏ ਸੀ, ਕੋਈ ਉਪਾਅ ਨਹੀਂ ਹੁੰਦਾ। ਐਸੇ ਮਹਾਰਾਜ ਕਹਿੰਦੇ ਭਾਈ ਇਹ ਸਰੀਰ ਜਦੋਂ ਬਿਰਧ ਹੋ ਜਾਂਦਾ ਹੈ, ਬਲ ਛੁੱਟ ਜਾਂਦਾ ਹੈ, ਬੰਧਨ ਪੈ ਜਾਂਦੇ ਹੈ, ਕੋਈ ਉਪਾਅ ਨਹੀਂ ਹੁੰਦਾ। ਰੱਬ ਦੇ ਮਿਲਣ ਦਾ ਕਦੋਂ ਉੱਥੇ ਉਪਾਅ ਹੋਊਗਾ? ਕੋਈ ਸਾਧਨ ਕਰ ਸਕਦਾ ਐ?
ਕਹੁ ਨਾਨਕ ਅਬ ਓਟ ਹਰ, ਗਜ ਜਿਉ ਹੋ ਸਹਾਇ।
ਹੇ ਮਹਾਰਾਜ, ਗੁਰੂ ਕਲਗੀਧਰ ਪਾਤਸ਼ਾਹ ਨੂੰ ਕਹਿੰਦੇ ਆ ਗੁਰੂ ਤੇਗ ਬਹਾਦਰ ਸਾਹਿਬ ਜੀ, ਸਾਨੂੰ ਤਾਂ ਭਾਈ ਪਰਮੇਸ਼ਰ ਦੀ ਹੀ ਓਟ ਹੈ। ਹੁਣ ਅਸੀਂ ਕਹਿੰਦੇ ਹਾਂ ਜਿਵੇਂ ਹਰੀਹਰ ਖੇਤਰ ਵਿੱਚ ਹਾਥੀ ਡੁੱਬਦਾ ਸੀ, ਤਾਂ ਕਿਰਪਾ ਕੀਤੀ ਸੀ, ਤੰਦੂਏ ਦੇ ਤਾਰਾਂ ਨੂੰ ਤੋੜਿਆ ਸੀ, ਐ ਹੋ ਸਹਾਇਤਾ ਕਰੋ। ਐ ਮਹਾਰਾਜ ਨੇ ਆਪਣੀ ਨਿਮਰਤਾ ਦੁਆਰਾ ਕਲਗੀਧਰ ਪਾਤਸ਼ਾਹ ਦੀ ਪ੍ਰੀਖਿਆ ਵਾਸਤੇ ਦੋਹਰਾ ਭੇਜਿਆ। ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਉੱਥੇ ਹੀ ਲੈ ਕੇ ਕਲਮ ਉੱਥੇ ਫਿਰ ਇੱਕ ਦੋਹਰਾ ਬਣਾ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ ਭੇਜਿਆ।
ਬਲ ਹੋਆ ਬੰਧਨ ਛੁਟੇ, ਸਭ ਕਿਛ ਹੋਤ ਉਪਾਇ।
ਮਹਾਰਾਜ ਬਲ ਤੁਹਾਡੇ ਤੋਂ ਹੀ ਪੈਦਾ ਹੋਇਆ ਹੈ। ਕਹਿੰਦੇ ਬਲ ਹੈ ਨਹੀਂ, ਬਲ ਹੋਇਆ ਹੀ ਤੁਹਾਡੇ ਤੋਂ ਪੈਦਾ, ਰੱਬ ਤੋਂ ਪੈਦਾ ਹੋਇਆ, ਰੱਬ ਦੇ ਵਜੂਦ ਤੋਂ ਸੀ। ਬੰਧਨ ਆਪ ਦੇ ਹੈ ਹੀ ਨਹੀਂ, ਇਹ ਤਾਂ ਲੋਕਾਂ ਦੇ ਬੰਧਨ ਕੱਟਣ ਵਾਲੇ ਨੇ। ਸਾਰੇ ਉਪਾਅ ਆਪ ਤੋਂ ਹੋ ਰਹੇ ਹੈ।
ਮਹਾਰਾਜ ਆਪ ਦੀ ਸ਼ਹੀਦੀ ਨਾਲ, ਆਪ ਦੇ ਜੇਲ੍ਹ ਵਿੱਚ ਜਾਣ ਨਾਲ ਬਲ ਹੋ ਗਿਆ ਹੁਣ ਹਿੰਦੁਸਤਾਨ ਦੇ ਲੋਕਾਂ ਵਿੱਚ। ਆਹ ਗੁਰੂ ਖਾਲਸਾ ਪੈਦਾ ਕਰਤਾ, ਮਤਲਬ ਇਹਨਾਂ ਦੇ ਛੁੱਟ ਜਾਣਗੇ, ਹੁਣ ਸਭ ਉਪਾਅ ਆਪਨੇ ਕਰਨੇ ਆ, ਹੋ ਗਿਆ ਹੈ। ਹਾਂਜੀ,
ਨਾਨਕ ਸਭ ਕਿਛ ਤੁਮਰੈ ਹਾਥ ਮੈਂ, ਤੁਮ ਹੀ ਹੋਤ ਸਹਾਇ।
ਸਭ ਕੁਝ ਤੁਹਾਡੇ ਹੱਥ ਵਿੱਚ ਹੈ ਮਹਾਰਾਜ, ਜੋ ਕਰਨਾ ਕਰ ਲੋ, ਜੋ ਕੁਛ ਕਰਨਾ ਕਰ ਦਿਓਗੇ। ਤੁਮ ਹੀ ਹੋਤ ਸਹਾਇ, ਮਹਾਰਾਜ ਸਾਡੀ ਸਹਾਇਤਾ ਤੁਸੀਂ ਕਰਨੀ, ਅਸੀਂ ਤੁਹਾਡੀ ਸਹਾਇਤਾ ਕੀ ਕਰਨੀ ਹੈ? ਤੁਸੀਂ ਹੋਏ ਗੁਰੂ, ਗੁਰੂ ਨਾਨਕ ਰੂਪ, ਸਾਡੀ ਸਹਾਇਤਾ ਤੁਸੀਂ ਕਰਨੀ। ਇਸ ਕਰਕੇ ਮਹਾਰਾਜ ਨੂੰ ਜਦੋਂ ਇਹ ਦੋਹਰਾ ਸਿੱਖ ਨੇ ਜਾ ਕੇ ਭੇਟ ਕੀਤਾ, ਮਹਾਰਾਜ ਕਲਗੀਧਰ ਪਾਤਸ਼ਾਹ ਨੇ ਆਹ ਦੋਹਰਾ ਭੇਜਿਆ। ਮਹਾਰਾਜ ਨੇ ਪੜ੍ਹਿਆ, ਪੜ੍ਹ ਕੇ ਫੇਰ ਕੀ ਕੀਤਾ, 5 ਪੈਸੇ ਇੱਕ ਨਾਲੀਅਰ ਨੂੰ ਪੜ੍ਹ ਕੇ ਪਿਛਲੇ ਦੋਹਰੇ ਵਿੱਚ ਕਈ ਥਾਈਂ ਮਹੱਲਾ ਦਸਵਾਂ ਵੀ ਲਿਖਿਆ ਹੋਇਆ ਹੈ, ਦਸਵਾਂ ਵੀ ਲਿਖਿਆ ਹੋਇਆ ਹੈ, ਪਾਤਸ਼ਾਹੀ ਦਸਵੀਂ। ਉਹ ਐਸੇ ਹੈ ਹੋਏ ਗੁਰੂ ਕਿਆ ਨੇ ਭਾਈ ਇਸ ਦੋਹਰੇ ਨੂੰ ਲਿਖ ਕੇ ਭੇਜਿਆ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਸ ਨੂੰ ਪੜ੍ਹ ਕੇ ਫਿਰ ਗੁਰੂ ਕਲਗੀਧਰ ਪਾਤਸ਼ਾਹ ਨੂੰ ਗੁਰਗੱਦੀ ਸੌਂਪੀ ਸੀ।
ਸੰਗ ਸਖਾ ਸਭ ਤਜ ਗਏ, ਕੋਊ ਨ ਨਿਭਿਓ ਸਾਥ।
ਆਹ ਨਾਲ ਸਾਥੀ ਅੱਖਾਂ ਕੰਨ ਨੱਕ ਸਾਰੇ ਛੱਡ ਗਏ। ਜਦੋਂ ਜੀਵ ਮਰਦਾ ਨਾਲ ਤਾਂ ਕੋਈ ਨਹੀਂ ਹੁੰਦਾ, ਸਾਰੇ ਛੱਡ ਜਾਂਦੇ ਆ, ਹੈਂ, ਕੋਈ ਨਹੀਂ ਨਾਲ ਜਾਂਦਾ। ਮਹਾਰਾਜ ਕਹਿੰਦੇ ਸਰੀਰ ਦੇ ਨਾਲ ਵੀ ਜਦੋਂ ਸਰੀਰ ਨਿਕਲਦਾ, ਬਿਰਧ ਅਵਸਥਾ ਵਿੱਚ ਵੀ ਇਹ ਸਾਰੇ ਸਾਥੀ ਛੱਡ ਜਾਂਦੇ ਆ, ਭੋਲਾ ਹੋ ਜਾਂਦਾ ਹੈ, ਸੁਣ ਸੁਣ ਰੀਏ ਕੰਨ ਐਸੇ ਹੈ। ਹਾਂਜੀ,
ਕਹੋ ਨਾਨਕ ਇਹ ਬਿਪਤ ਮੈਂ, ਟੇਕ ਏਕ ਰਘੁਨਾਥ।
ਇੱਕ ਇਹ ਵਿਪਤਾ ਜਿਹੜੀ ਕਾਲ ਦੀ ਵਿਪਤਾ ਹੈ, ਮੌਤ ਦੀ ਵਿਪਤਾ ਵਿੱਚ ਇੱਕ ਵਾਹਿਗੁਰੂ ਦੀ ਟੇਕ ਹੈ। ਮਹਾਰਾਜ ਕਹਿੰਦੇ ਹੇ ਸੱਚੇ ਪਾਤਸ਼ਾਹ, ਇੱਕ ਤੇਰੀ ਓਟ ਹੈ, ਸਿੱਖਾਂ ਇੱਕ ਪਰਮੇਸ਼ਰ ਦੀ ਓਟ ਲੈ, ਵਾਹਿਗੁਰੂ ਦੀ ਓਟ ਲੈ।
ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ।
ਕੀ ਕੁਝ ਰਹਿਣਗੇ ਦੁਨੀਆ ਵਿੱਚ? ਕਹਿੰਦੇ ਨਾਮ ਵੀ ਰਹੂ ਪਰਮੇਸ਼ਰ ਦਾ, ਨਾਮ ਜਪਣ ਵਾਲੇ ਵੀ ਰਹਿਣਗੇ। ਨਾਮ ਰਹਿਓ ਸਾਧੂ ਰਹਿਓ, ਸਾਧੂ ਨਾਮ ਜਪਣ ਵਾਲੇ, ਸਾਧੂ ਬਾਬਾ ਬੁੱਢੇ ਦੀ ਬੰਸ ਵਿੱਚੋਂ ਬਾਬਾ ਗੁਰਦਿੱਤਾ ਜੀ ਸੀ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ, ਗੁਰੂ ਰਹਿਣਗੇ ਦੁਨੀਆ 'ਚ ਸਦਾ ਲਈ ਰਹਿਣਗੇ ਗੁਰੂ ਕੇ। ਸਾਧ ਸੰਗਤ ਜੀ, ਜਦੋਂ ਗੁਰੂ ਕਲਗੀਧਰ ਪਾਤਸ਼ਾਹ ਨੂੰ ਅੰਮ੍ਰਿਤ ਛਕਾਇਆ ਸੀ ਬਾਬੇ ਦਇਆ ਸਿੰਘ ਨੇ, ਬਾਬਾ ਦਇਆ ਸਿੰਘ ਦੀ ਇਹ ਮੰਗ ਸੀ, ਮਹਾਰਾਜ ਚਲੇ ਨਾ ਜਾਇਓ ਕਿਧਰੇ, ਕਿਰਪਾ ਕਰਿਓ, ਸਾਡੇ ਵਿੱਚ ਰਹਿਓ, ਸਾਡੀ ਅਗਵਾਈ ਕਰਿਓ। ਇੱਕ ਬਾਬਾ ਦਇਆ ਸਿੰਘ ਨੇ ਮੰਗ ਕੀਤੀ ਸੀ ਗੁਰੂ ਕਲਗੀਧਰ ਪਾਤਸ਼ਾਹ ਕੋਲੋਂ, ਇਸ ਗੜ੍ਹ ਵਿੱਚ ਸਾਡੀ ਅਗਵਾਈ ਤੈਂ ਕਰਨੀ ਹੈ ਸੱਚੇ ਪਾਤਸ਼ਾਹ, ਸਾਡਾ ਰਾਖਾ ਤੂੰ। ਸੋ ਇਸ ਕਰਕੇ ਗੁਰੂ ਕਲਗੀਧਰ ਪਾਤਸ਼ਾਹ ਕਿਤੇ ਗਿਆ ਨਹੀਂ ਹੋਇਆ, ਉਹ ਗੁਰੂ ਪੰਥ ਦਾ ਰਾਖਾ ਹੈ, ਗੁਰੂ ਪੰਥ ਦੀ ਸਹਾਇਤਾ ਕਰਦਾ ਹੈ, ਗੁਰੂ ਪੰਥ ਦੀ ਅਗਵਾਈ ਕਰਦਾ ਹੈ। ਸੋ ਇਸ ਕਰਕੇ ਮਹਾਰਾਜ ਕਹਿੰਦੇ ਆ ਗੁਰੂ ਵੀ ਹੈ ਰਿਹਾ ਹੋਇਆ, ਗੋਬਿੰਦ ਪਰਮੇਸ਼ਰ ਵੀ ਹੈ, ਗੋਬਿੰਦ ਗੁਰੂ ਗੋਬਿੰਦ ਦਾ ਰੂਪ ਹੀ ਹੈ। ਹਾਂਜੀ,
ਕਹੋ ਨਾਨਕ ਇਹ ਜਗਤ ਮੈਂ ਜਿਨ ਜਪਿਓ ਗੁਰ ਮੰਤ।
ਗੁਰੂ ਜੀ ਕਹਿੰਦੇ ਉਹ ਵੀ ਜਿਨ੍ਹਾਂ ਨੇ ਗੁਰੂ ਦਾ ਮੰਤਰ ਜਪਿਆ ਉਹ ਵੀ ਇੱਥੇ ਇੱਜ਼ਤ ਰਹਿਣਗੇ, ਸਦਾ ਲਈ ਰਹਿਣਗੇ। ਰੱਬ ਵਿੱਚ ਮਿਲ ਕੇ ਸਦਾ, ਰੱਬ ਸਦਾ ਇੱਜ਼ਤ ਹੈ, ਇਉਂ ਰਹਿਣਗੇ ਭਾਈ। ਉਹ ਜਸ ਰੂਪ ਵੀ ਹੋ ਕੇ ਰਹਿਣਗੇ, ਉਹਨਾਂ ਦਾ ਜਸ ਹੁੰਦਾ ਰਹੂਗਾ। ਬਾਬਾ ਸੰਤ ਮਹਾਰਾਜ ਵੱਡੇ ਜਿਹੜੇ ਆ ਉਹ ਸਾਰਿਆਂ 'ਚ ਪਰਿਪੂਰਨ ਹੈ, ਸਾਰੇ ਦੁਨੀਆ ਜਸ ਕਰਦੀ ਹੈ ਉਹਨਾਂ ਦੀ। ਹਾਂਜੀ,
ਰਾਮ ਨਾਮ ਔਰ ਮੈਂ ਗਹਿਓ, ਜਾ ਕੈ ਸਮ ਨਹੀਂ ਕੋਈ।
ਜਿਨ੍ਹਾਂ ਨੇ ਰਾਮ ਦਾ ਨਾਮ ਹਿਰਦੇ 'ਚ ਫੜ ਲਿਆ, ਗਹਿਓ ਨਾ ਫੜਨ ਦਾ, ਜਿਹਨੇ ਰਾਮ ਨਾਮ ਹਿਰਦੇ 'ਚ ਕਿਹੜਾ ਕੀ ਚੀਜ਼ ਹੈ ਫੜਨ ਵਾਲੀ? ਨਾ ਮਨ ਹੈ ਫੜਨ ਵਾਲਾ, ਹਿਰਦੇ 'ਚ ਮਨ ਰਹਿੰਦਾ ਹੈ। ਜਿਸ ਦੇ ਮਨ ਨੇ ਰਾਮ ਨਾਮ ਨੂੰ ਫੜ ਲਿਆ ਤਾਂ ਕੈ ਸਮ ਨਹੀਂ ਕੋਏ। ਜਿਸ ਦੇ ਮਨ ਨੇ ਵਾਹਿਗੁਰੂ ਦੇ ਨਾਮ ਨੂੰ ਫੜ ਲਿਆ ਉਹਦੇ ਵਰਗਾ ਕੋਈ ਨਹੀਂ। ਜੇ ਫੜ ਲਿਆ ਤੇ ਪਤਾ ਕਿਵੇਂ ਲੱਗੂ ਫੜ ਲਿਆ? ਮਨ ਨੇ ਫੜ ਲਿਆ ਕਿਵੇਂ ਪਤਾ ਲੱਗੂ? ਮਨ 'ਚ ਫੁਰਨਾ ਹੀ ਵਾਹਿਗੁਰੂ ਦੇ ਨਾਮ ਦਾ ਹੋ। ਕੱਲਾ ਬੈਠੂ ਵਾਹਿਗੁਰੂ ਦਾ ਹੀ ਫੁਰਨਾ ਹੋ, ਫੜਿਆ ਜੋ ਹੈ ਮਨ ਨੇ। ਜੇ ਕੋਈ ਹੋਰ ਫੁਰਨਾ ਫੜ ਲਿਆ ਫਿਰ ਉਹੀ ਹੋਊ। ਇਹ ਤੱਕ ਲਿਓ ਆਪੋ ਆਪਣੇ ਮਨ 'ਚ। ਜੇ ਤਾਂ ਮਨ ਨੇ ਫੜ ਲਿਆ ਵਾਹਿਗੁਰੂ ਦਾ ਨਾਮ, ਜਦੋਂ ਕੱਲਾ ਬੈਠੂ ਫਿਰ ਵਾਹਿਗੁਰੂ ਵਾਹਿਗੁਰੂ ਦੀ ਧੁਨ ਹੋਊ। ਜੇ ਨਾਮ ਨਹੀਂ ਫੜਿਆ, ਕੋਈ ਹੋਰ ਚੀਜ਼ ਫੜੀ ਹੈ, ਫਿਰ ਉੱਥੇ ਉਹੀ ਹੋਊ, ਨਾਮ ਨਹੀਂ ਹੋਣਾ। ਇਸ ਕਰਕੇ ਮਹਾਰਾਜ ਕਹਿੰਦੇ ਜਿਨ੍ਹਾਂ ਨੇ ਮਨ ਨੇ ਵਾਹਿਗੁਰੂ ਦਾ ਨਾਮ ਫੜ ਲਿਆ ਉਹਦੇ ਵਰਗਾ ਦੁਨੀਆ 'ਚ ਕੋਈ ਨਹੀਂ।
ਨਾ ਰਾਜਾ ਹੈ, ਨਾ ਕੋਈ ਪੈਗੰਬਰ ਹੈ, ਨਾ ਕੋਈ ਰਿਸ਼ੀ ਹੈ, ਕੋਈ ਨਹੀਂ। ਸਾਰਿਆਂ ਤੋਂ ਵੱਡਾ ਪਰਮੇਸ਼ਰ ਦੇ ਨਾਮ ਵਾਲਾ ਹੈ। ਮਹਾਰਾਜ ਕਹਿੰਦੇ ਭਾਈ ਐਸੇ ਕਹਿੰਦੇ,
ਜਿਹ ਸਿਮਰਤ ਸੰਕਟ ਮਿਟੈ ਦਰਸ ਤੁਹਾਰੋ।
ਮਹਾਰਾਜ ਕਹਿੰਦੇ ਜਿਹਨੇ ਯਾਦ ਕੀਤਿਆਂ ਦੁੱਖ ਦੂਰ ਹੋ ਜਾਂਦੇ ਐ। ਹੇ ਵਾਹਿਗੁਰੂ ਤੇਰਾ ਦਰਸ਼ਨ ਹੁੰਦਾ ਹੈ। ਸਾਧ ਸੰਗਤ ਜੀ, ਨਾਮ ਦੁਆਰਾ ਹੀ ਨਾਮੀ ਦਾ ਦਰਸ਼ਨ ਹੋਣਾ ਹੈ। ਜੇ ਸਰਗੁਣ ਦਾ ਦਰਸ਼ਨ ਕਰਨਾ ਤਾਂ ਵੀ ਨਾਮ ਦੁਆਰਾ ਹੀ ਹੋਣਾ ਹੈ, ਜੇ ਨਿਰਗੁਣ ਦਾ ਕਰਨਾ ਤਾਂ ਵੀ ਨਾਮ ਨੇ ਹੀ ਕਰਾਉਣਾ ਹੈ। ਇਹ ਇਸ ਕਰਕੇ ਕਹਿੰਦੇ ਹੇ ਵਾਹਿਗੁਰੂ ਜਿਸ ਨਾਮ ਦੁਆਰਾ ਤੇਰਾ ਦਰਸ਼ਨ ਹੁੰਦਾ ਹੈ, ਜਿਹਨੇ ਉਹਨੂੰ ਗ੍ਰਹਿਣ ਕਰ ਲਿਆ ਉਹਦੇ ਵਰਗਾ ਕੋਈ ਨਹੀਂ।